ਓਫੋ, ਮੈਂ ਤਾਂ ਥੱਕ ਗਈ, ਚੱਲ ਬਹਿ ਜਾਂਦੀ ਹਾਂ। ਓਫੋ, ਟੂ ਮੱਚ ਗਰਮੀ, ਚੱਲ ਏਸੀ ਔਨ ਕਰਦੀ ਹਾਂ। ਓਫੋ, ਚੱਲ ਪਾਣੀ ਪੀਂਦੀ ਹਾਂ। ਅੱਜ ਮੈਂ ਫ੍ਰੀ ਹਾਂ, ਕੀ ਕਰਾਂ ਕੀ ਕਰਾਂ? ਹਾਂ, ਚੱਲ ਫਰੈਂਡਸ ਨੂੰ ਫੋਨ ਕਰਦੀ ਹਾਂ।
ਹੈਲੋ।
ਹੈਲੋ, ਹਾਂ ਮਨਰੀਤ, ਕੀ ਕਰ ਰਹੀ ਆ?
ਕੁਛ ਨੀ, ਉਹ ਮੇਰੇ ਕੋਲੇ ਪਰਨੀਤ ਆਈ ਹੋਈ ਸੀਗੀ, ਅਸੀਂ ਕੁਛ ਜ਼ਰੂਰੀ ਗੱਲ ਕਰਦੇ ਸੀਗੇ।
ਅੱਛਾ, ਚੱਲ ਮੈਂ ਤਾਂ ਫ੍ਰੀ ਸੀਗੀ, ਮੈਂ ਤਾਂ ਫੋਨ ਕੀਤਾ ਸੀ। ਆ ਜਾਓ ਸਾਡੇ ਘਰੇ ਆ ਜਾਓ, ਆਪਾਂ ਫਿਰ ਇੰਜੋਏ ਕਰਦੇ ਹਾਂ, ਪਾਰਟੀ ਕਰਦੇ ਹਾਂ।
ਚੱਲ ਆ ਜਾਂਦੇ ਆ। ਲੈ ਪਰਨੀਤ ਨਾਲ ਵੀ ਗੱਲ ਕਰ ਲਾ ਤੂੰ। ਹੈਲੋ ਪ੍ਰਭਨੂਰ, ਕੀ ਹਾਲ ਆ?
ਹਾਂ ਵਧੀਆ ਪਰਨੀਤ, ਤੂੰ ਦੱਸ।
ਮੈਂ ਵੀ ਠੀਕ ਆ। ਉਹ ਪ੍ਰਭਨੂਰ, ਤੂੰ ਏਕਮ ਨੂੰ ਫੋਨ ਕਰਤਾ?
ਅਮ, ਨਹੀਂ, ਉਹਨੂੰ ਕਰਨਾ ਹਜੇ ਮੈਂ।
ਚੱਲ ਮੈਂ ਉਹਨੂੰ ਆਪਣੇ ਨਾਲ ਹੀ ਐਡ ਕਰਦੀ ਆ।
ਕਰ ਲਾ।
ਹੈਲੋ ਏਕਮ। ਹੈਲੋ। ਹੋਰ ਏਕਮ, ਕੀ ਹਾਲ ਆ?
ਹੈਲੋ।
ਵਧੀਆ। ਉਹ ਪ੍ਰਭਨੂਰ ਦਾ ਫੋਨ ਆਇਆ ਸੀਗਾ, ਉਹ ਕਹਿੰਦੀ ਆਪਣੇ ਘਰੇ ਕਿੱਟੀ ਪਾਰਟੀ ਕਰਨੀ ਆ, ਉਹਨਾਂ ਦੇ ਘਰੇ ਜਾਣਾ, ਤੂੰ ਵੀ ਆ ਜੀ। ਕੋਈ ਨੀ ਕੋਈ ਨੀ, ਮੈਂ ਠੀਕ ਹੈ, ਫਿਰ ਉਹਦੇ ਘਰੇ ਮਿਲਾਂਗੇ ਆਪਾਂ।
ਹਾਂ, ਜ਼ਰੂਰ ਆ ਜਿਓ।
ਠੀਕ ਹੈ, ਆ ਜਾਂਗੇ।
Okay bye.
Okay bye.
अरे रामू काका, देखना बाहर कौन आया है।
देखता हूँ मेम साहब।
ਸਾਨੂੰ ਬੁਲਾ ਕੇ ਆਪ ਸੁੱਤੀ ਪਈ ਆ।
ਉਹ ਤੁਸੀਂ ਆ ਗਈਆਂ?
ਹੈਲੋ।
ਅਮ, ਵਧੀਆ, ਤੂੰ ਸੁਣਾ?
ਹੋਰ ਕੀ ਹਾਲ ਆ? ਬਸ ਵਧੀਆ।
ਆਏ ਬੈਠੋ ਬੈਠੋ। ਅਜੇ ਪਰਨੀਤ ਬਹਿ ਜਾ।
ਉਹ ਏਕਮ ਨਹੀਂ ਆਈ ਹੈਗੀ ਹਜੇ ਤੱਕ?
ਪਤਾ ਨਹੀਂ, ਉਹਨੂੰ ਮੈਂ ਫੋਨ ਤਾਂ ਕੀਤਾ ਸੀਗਾ, ਹੁਣ ਕਰਦੀ ਆ। ਪਰਨੀਤ ਮੇਰਾ ਫੋਨ ਫੜਾਈ।
ਹਾਂ, ਦੁਬਾਰਾ ਚ ਹੀ ਕਰ ਉਹਨੂੰ ਫੋਨ ਤੂੰ।
ਨਹੀਂ ਕਰਦੀ ਹਾਂ।
ਹੈਲੋ, ਹਾਂ ਏਕਮ, ਕਿੱਥੇ ਹੈਗੀ? ਕਿੰਨਾ ਟਾਈਮ ਹੋ ਗਿਆ?
ਬਸ ਮੈਂ ਪੰਜ ਮਿੰਟ ਚ ਆਈ, ਮੈਂ ਬਾਹਰ ਹੀ ਖੜੀ ਹਾਂ, ਪੰਜ ਮਿੰਟ ਚ।
ਹਾਂ ਬਸ ਆ ਜਾ, ਛੇਤੀ ਆਇਆ। ਰਾਮੂ ਕਾਕਾ, ਏਕਮ ਆ ਰਹੀ ਆ ਬਾਹਰ, ਦੇਖਿਓ ਮਾੜਾ ਜਿਹਾ ਉਹਨੂੰ।
ਹੋਰ ਦੱਸ ਕਿਵੇਂ ਆ?
ਹਾਂ ਵਧੀਆ, ਤੂੰ ਦੱਸ। ਇਹ ਕਿਹਨੂੰ ਲਿਆਈ ਨਾਲ?
ਇਹ ਕਿਹਨੂੰ ਲਿਆਈ ਨਾਲ?
ਏਕਮ ਤੂੰ
ਤੂੰ
ਏਕਮ ਤੂੰ ਆ।
ਆ ਗਈ?
ਆ ਗਈ। ਕੀ ਹਾਲ ਆ? ਵਧੀਆ।
ਹੋਰ ਕੀ ਹਾਲ ਆ?
ਵਧੀਆ ਵਧੀਆ, ਤੂੰ ਠੀਕ ਆ?
ਹਾਂ ਹਾਂ।
ਇੰਨਾ ਟਾਈਮ ਲਾਤਾ।
ਕੁਛ ਨਹੀਂ ਯਾਰ, ਸਪਾ ਕਰਾਉਂਦੀ ਸੀ ਮੈਂ।
ਚੱਲ ਬਹਿ ਜਾ। ਹਾਂ ਬਹਿ ਜਾ, ਚੱਲ। रुक जाओ, रुक जाओ, रुक जाओ। रामू काका कुर्सी लेकर आना, यहाँ पे रख दो। बैठ जाओ।
ਤੂੰ ਉਹਨੂੰ ਕਿਉਂ ਉੱਥੇ ਬਿਠਾਤਾ?
ਕੋਈ ਨਾ ਕੋਈ ਨਾ, ਤੂੰ ਆਇਆ, ਆਪਾਂ ਕੁਛ ਲੈ ਕੇ ਆਉਂਦੇ ਹਾਂ।
ਚੱਲ।
ਬੈਠੋ ਤੁਸੀਂ, ਅਸੀਂ ਆ ਗਏ। ਏਕਮ, ਤੂੰ ਉਹਨੂੰ ਕਾਹਤੋਂ ਲੈ ਕੇ ਆਈ?
ਯਾਰ ਮੈਂ ਬੈਸਟ ਫਰੈਂਡ ਆ ਤੇ
ਉਹ ਲੋ ਲੈਵਲ ਦੀ ਆਪਣੇ ਤੋਂ, ਆਪਾਂ ਹਾਈ ਲੈਵਲ ਦੇ ਆ।
ਕੋ ਲੋ ਲੈਵਲ ਲੋ ਲੈਵਲ ਕੁਛ ਨਹੀਂ ਹੁੰਦਾ, ਮੇਰੀ ਬੈਸਟ ਫਰੈਂਡ ਆ।
ਨਹੀਂ, ਮੈਨੂੰ ਨਹੀਂ ਗਾ ਪਤਾ ਹੈਗਾ, ਤੂੰ ਜਿਵੇਂ ਉਹਨੂੰ ਲੈ ਕੇ ਆਈ ਉਵੇਂ ਉਹਨੂੰ ਭੇਜ, ਚਾਹੇ ਜਿਵੇਂ ਮਰਜ਼ੀ ਭੇਜ।
ਕੋਈ ਨਹੀਂ, ਮੈਂ ਭੇਜ ਦਿੰਦੀ ਉਹਨੂੰ ਕਿਸੇ ਕੋਲ।
ਹਾਂ चल आया। रामू काका कुछ खाने के लिए लेकर आना।
ਪ੍ਰਭਨੂਰ, ਆਹ ਸਟੀਲ ਦਾ ਗਲਾਸ ਕਿਹਦੇ ਲਈ ਹੈ ਵਾ?
ਉਹ ਮੈਂ ਰਾਮੂ ਕਾਕਾ ਨੂੰ ਕਹਿ ਕੇ ਆਈ ਸੀਗੀ, ਉਹਦੇ ਲਈ ਆ।
ਓਕੇ, ਠੀਕ ਹੈ।
ਹਾਂ ਲੈ ਲਓ, ਪੀ ਲਓ ਚਾਹ।
ਚਲੋ ਠੀਕ ਆ।
ਲੈ ਲਓ ਤੁਸੀਂ ਵੀ। ਉਹ ਆਪਾਂ ਕਿੱਟੀ ਪਾਰਟੀ ਦਾ ਸੱਚ ਕਰ ਰਹੇ ਸੀਗੇ ਪਲਾਨ, ਹਨਾ?
ਹਾਂ ਹਾਂ।
ਉਹ ਕੀ ਕਹਿੰਦੇ ਆ, ਆਪਾਂ ਮਨੀ ਕਲੈਕਸ਼ਨ ਕਰਦੇ ਹਾਂ, ਚਲੋ।
ਚਲੋ ਠੀਕ ਆ ਫਿਰ, ਦੇਖੋ ਕੌਣ ਕਿੰਨੇ ਕਿੰਨੇ ਪੈਸੇ ਦਊਗਾ।
ਹਾਂ, ਕਿੰਨੇ ਦੇਂਗੇ ਉਹ?
ਮੈਂ ਪੰਜ ਸੈਵਨ ਥਾਊਜ਼ੈਂਡ।
ਤੂੰ ਕਿੰਨੇ ਦੇਂਗੀ? ਤੂੰ?
ਮੈਂ ਵੀ ਪੰਜ ਹਜ਼ਾਰ ਦੇ ਦੂੰਗੀ। ਇਹਦੇ ਕੋਲ ਤਾਂ ਕਿੱਥੇ ਹੀ ਪੈਸੇ ਹੋਣਗੇ, ਲੋ ਲੈਵਲ ਦੇ ਲੋਕ ਨੇਗੇ ਤੈਨੂੰ।
ਕੋਈ ਨਹੀਂ, ਮੈਂ ਦੇ ਦੂੰ ਹਿੱਸੇ ਦੇ ਪੈਸੇ।
ਤੂੰ ਬਾਹਲੀ ਹਮਾਇਤੀ ਜਿਹੀ ਨਾ ਬਣ ਉਹਦੀ ਏਕਮ।
ਹਾਂ
ਸਾਨੂੰ ਨਹੀਂ ਚਾਹੀਦੇ ਹੈਗੇ, ਨਾ ਅਸੀਂ ਇਹਨੂੰ ਬੁਲਾਉਣਾ ਵਾ।
ਹਾਂ ਸਹੀ ਗੱਲ, ਅਸੀਂ ਨਹੀਂ ਇਹਨਾਂ ਵਰਗੇ ਲੋ ਲੈਵਲ ਦੇ ਲੋਕਾਂ ਨੂੰ ਬੁਲਾਉਂਦੇ ਹੈਗੇ।
ਹਾਂ
ਮੇਰੀ ਫਰੈਂਡ ਆ, ਮੈਂ ਉਹਦੇ ਨਾਲ ਕਰ ਸਕਦੀ ਆ।
ਏਕਮ, ਤੂੰ ਬਾਹਲੀ ਹਮਾਇਤੀ ਜਿਹੀ ਨਾ ਬਣ ਉਹਦੀ, ਅਸੀਂ ਨਹੀਂ ਬੁਲਾਉਣਾ ਉਹਨੂੰ। ਉਹਨੂੰ ਭੇਜ ਦੇ ਇੱਥੋਂ, ਸਾਨੂੰ ਨਹੀਂ ਪਤਾ ਹੈਗਾ।
ਹਾਂ, ਫਿਰ ਵੀ ਭੇਜ ਹਾਂ, ਤੈਨੂੰ ਪਤਾ ਵਾ ਨਾ ਉਹ ਕਿੰਨੀ ਲੋ ਲੈਵਲ ਦੇ ਨੇ।
ਹਾਂ ਸਹੀ ਗੱਲ ਆ, ਪੰਜ ਰੁਪਏ ਤੱਕ ਨਹੀਂ ਹੋਣਗੇ ਇਹਨਾਂ ਕੋਲੇ।
ਤੇਰੀ ਫਰੈਂਡ ਕਿੱਥੋਂ ਹੋ ਸਕਦੀ ਆ? ਪੰਜ ਰੁਪਏ ਵੀ ਨਹੀਂ, ਇੱਕ ਰੁਪਿਆ।
ਫਰੈਂਡ ਕਿੱਥੋਂ ਹੋ ਸਕਦੀ ਆ?
ਹਾਂ, ਇੱਕ ਰੁਪਿਆ ਵੀ ਨਹੀਂ ਹੋਣਾ ਇਹਨਾਂ ਕੋਲੇ। ਚੱਲ ਭੇਜ ਦੇ ਤੂੰ ਇਹਨੂੰ ਇੱਥੋਂ, ਭੇਜ ਦੇ।
ਚੱਲ ਭੇਜ ਦੇ।
ਠੀਕ ਹੈ, ਮੈਨੂੰ ਨਾ ਇੱਕ ਜ਼ਰੂਰੀ ਕੰਮ ਪੈ ਗਿਆ ਹੈ ਤੇ ਮੈਂ ਚੱਲਦੀ ਹਾਂ, ਆਪਾਂ ਫੇਰ ਕਦੇ ਮਿਲਾਂਗੇ ਹੁਣ।
ਅਸੀਂ ਨਹੀਂ ਤੈਨੂੰ ਬੁਲਾਉਣਾ ਹੈਗਾ।
ਏਕਮ, ਬਾਏ, ਮੈਂ ਚੱਲਦੀ ਹਾਂ।
ਏਕਮ, ਤੈਨੂੰ ਪਤਾ ਨਹੀਂ ਲੱਗਦਾ ਕਿਹਨੂੰ ਲੈ ਕੇ ਆਈ ਸੀਗੀ ਨਾਲ? ਕਿੰਨੇ ਲੋ ਲੈਵਲ ਦੇ ਲੋਕ ਨੇ, ਉਹਨੂੰ ਕੱਪੜੇ ਪਾਉਣ ਤੱਕ ਦੀ ਸੈਂਸ ਨਹੀਂ ਹੈਗੀ, ਐਵੇਂ ਐਰੇ ਗੈਰੇ ਨੂੰ ਚੱਕੀ ਫਿਰਦੀ ਹੁੰਨੀ ਆ ਨਾਲ।
ਸੌਰੀ, ਮੈਂ ਅੱਗੇ ਤੋਂ ਧਿਆਨ ਰੱਖੂੰਗੀ ਤੇ ਅਗਲੀ ਕਿਟੀ ਪਾਰਟੀ ਕਦੋਂ ਆ ਤਾਂ ਮੈਨੂੰ ਦੱਸ ਦਿਓ।
ਠੀਕ ਹੈ, ਤੈਨੂੰ ਦੱਸ ਦਾਂਗੇ, ਬਸ ਉਹਨੂੰ ਨਾਲ ਨਾ ਲੈ ਕੇ ਆਈ ਹੁਣ ਤੂੰ।
ਕੋਈ ਨਹੀਂ, ਮੈਂ ਨਹੀਂ ਲੈ ਕੇ ਆਉਂਦੀ ਉਹਨੂੰ ਨਾਲ।
ਠੀਕ ਹੈ। ਉਹ ਪ੍ਰਭਨੂਰ, ਆਪਾਂ ਨੇ ਚੇਅਰ ਵੀ ਸਾਫ਼ ਕਰਾਉਣੀ ਆ। ਰਾਮੂ ਕਾਕਾ, ਇਹ ਚੇਅਰ ਸਾਫ਼ ਕਰੋ ਆ ਕੇ।
ਪੁੱਤ, ਕੀ ਹੋਇਆ?
ਮੰਮੀ, ਆਪਾਂ ਇੰਨੇ ਗਰੀਬ ਕਿਉਂ ਆ?
ਕਿਉਂ, ਕੀ ਗੱਲ ਹੋ ਗਈ ਪੁੱਤ?
ਤੁਸੀਂ ਪਹਿਲਾਂ ਮੈਨੂੰ ਦੱਸੋ ਕਿ ਆਪਾਂ ਇੰਨੇ ਗਰੀਬ ਕਿਉਂ ਆ?
ਆਪਾਂ ਵੀ ਇੰਨੇ ਗਰੀਬ ਨਹੀਂ ਸੀ ਹੁੰਦੇ। ਤੇਰੇ ਚਾਚੇ ਤਾਇਆਂ ਨੇ ਧੋਖੇ ਨਾਲ ਤੇਰੇ ਬਾਪੂ ਤੋਂ ਆਪਣੇ ਨਾਮ ਜ਼ਮੀਨ ਲਿਖਵਾ ਲਈ ਸੀ ਤੇ ਤੂੰ ਤੂੰ ਦੱਸ ਐਦਾਂ ਕਿਉਂ ਕਹਿ ਰਹੀ ਹੈ ਹੁਣ?
ਜਿੱਥੇ ਮੈਂ ਹੈ ਨਾ, ਮੇਰੀ ਇੱਕ ਫਰੈਂਡ ਸੀ ਇੱਕ, ਮੈਂ ਉਹਦੇ ਨਾਲ ਨਾ ਕਿਸੇ ਦੇ ਘਰੇ ਗਈ ਸੀ ਉਹਦੀ ਫਰੈਂਡਾਂ ਦੇ। ਜਦੋਂ ਮੈਂ ਉਹਨਾਂ ਦੇ ਘਰੇ ਪਹੁੰਚੀ,
ਕੋਈ ਗੱਲ ਨਹੀਂ ਪੁੱਤ, ਫਿਕਰ ਨਹੀਂ ਕਰੀਦੀ ਹੁੰਦੀ, ਰੱਬ ਤੇ ਭਰੋਸਾ ਰੱਖੀਦਾ ਹੁੰਦਾ। ਤੂੰ ਮਿਹਨਤ ਕਰ, ਬਹੁਤ ਅੱਗੇ ਜਾਵੇਂਗੀ।
ਮੈਂ ਹੁਣ ਉਹਨਾਂ ਨੂੰ ਕੁਛ ਕਰਕੇ ਦਿਖਾਉਂਗੀ।
Unknown caller.
Hello.
Hello.
Ekam, ਕਿਵੇਂ ਆ ਤੂੰ?
ਵਧੀਆ, ਤੂੰ ਕਿਵੇਂ ਆ?
ਮੈਂ ਵੀ ਵਧੀਆ। ਏਕਮ, ਮੇਰੇ ਘਰੇ ਨਾ ਮੈਂ ਪਾਰਟੀ ਰੱਖੀ ਆ, ਤੂੰ ਆ ਜੀ, ਨਾਲੇ ਉਹਨਾਂ ਨੂੰ ਵੀ ਲੈ ਆਈ ਜਿਹੜੀਆਂ ਉਦਣ ਤੇਰੀਆਂ ਫਰੈਂਡਾਂ ਸੀਗੀਆਂ।
ਕੋਈ ਨਹੀਂ, ਮੈਂ ਉਹਨਾਂ ਨੂੰ ਵੀ ਲਿਆਉਣ ਤੇ ਆਪ ਵੀ ਆ ਜਾਊਂਗੀ।
ਹਾਂ, ਬਸ ਹਨਾ ਅ, ਪੰਜ ਕੁ ਵਜੇ ਆ ਜੀ ਤੂੰ।
ਠੀਕ ਹੈ, ਮੈਂ ਆ ਜਾਊਂਗੀ।
ਠੀਕ ਹੈ।
ਚੱਲ।
ਤੁਹਾਨੂੰ ਪਤਾ ਮੈਂ ਲਾਸਟ ਵੀਕ ਕੈਨੇਡਾ ਗਈ ਸੀ, ਉੱਥੇ ਮੈਂ ਬਹੁਤ ਸਾਰੀ ਡਰੈਸ ਲੈ ਕੇ ਆਈ ਹਾਂ।
ਅੱਛਾ, ਤੂੰ?
ਹਾਂ, ਮੈਂ ਦੁਬਈ ਗਈ ਸੀ, ਉੱਥੇ ਬਹੁਤ ਗੋਲਡ ਲੈ ਕੇ ਆਈ ਹਾਂ।
ਅੱਛਾ, ਮੈਂ ਵੀ ਆਸਟ੍ਰੇਲੀਆ ਗਈ ਸੀ, ਮੈਂ ਉੱਥੋਂ ਬਹੁਤ ਸਾਰੇ ਡਰੈਸਿਸ, ਸੂਟ ਵੀ ਲੈ ਕੇ ਆਂਦੇ ਨੇਗੇ।
ਮੈਂ ਸੂਟ ਨਹੀਂ ਲਿਆਂਦੇ, ਕੱਲੀ ਡਰੈਸਿਸ ਲਿਆਂਦੀਆਂ ਨੇ।
ਨਹੀਂ, ਮੈਂ ਸੂਟ ਵੀ ਲੈ ਕੇ ਆਂਦੇ ਆ। ਤੂੰ ਆਪਣੇ ਗੋਲਡ।
ਮੈਂ ਗੋਲਡ ਲੈ ਕੇ ਆਈ ਹਾਂ, ਡਾਇਮੰਡ ਲੈ ਕੇ ਆਈ ਹਾਂ।
ਹੈਲੋ।
ਹੈਲੋ।
ਹਾਂ ਏਕਮ, ਕੀ ਹਾਲ ਆ?
ਵਧੀਆ। ਤੁਸੀਂ ਕਿੱਥੇ ਹੋ?
ਮੈਂ ਤਾਂ ਮੇਰੇ ਘਰੇ ਸੀ, ਪਰਨੀਤ ਤੇ ਪ੍ਰਭਨੂਰ ਵੀ ਮੇਰੇ ਘਰੇ ਹੀ ਨੇਗੀਆਂ।
ਅੱਛਾ, ਠੀਕ ਆ।
ਕੀ ਹੋ ਗਿਆ?
ਤੇ ਆਪਾਂ ਨਾ ਅੱਜ ਕਿਤੇ ਜਾਣਾ ਵਾ।
ਕਿੱਥੇ ਜਾਣਾ?
ਬਸ ਜਾਣਾ ਤਾਂ ਤਿਆਰ ਹੋ ਜੀ ਪੰਜ ਵਜੇ।
ਜਾਣਾ ਕਿੱਥੇ ਆਏ ਤਾਂ ਦੱਸ।
ਆਪਾਂ ਬਸ ਜਾਣਾ।
ਚੱਲ ਠੀਕ ਆ, ਫਿਰ ਕਿੰਨੇ ਵਜੇ ਆਈਏ?
ਪੰਜ ਵਜੇ ਆ ਜਿਓ।
ਠੀਕ ਹੈ।
ਠੀਕ ਆ।
ਏਕਮ ਦਾ ਫੋਨ ਸੀ, ਉਹ ਕਹਿੰਦੀ ਆਪਾਂ ਕਿਤੇ ਜਾਣਾ, ਉਹਨੇ ਪੰਜ ਵਜੇ ਆਪਾਂ ਨੂੰ ਬੁਲਾਇਆ ਵਾ।
ਕੀ ਹੋਇਆ?
ਇੱਕ ਤਰ੍ਹਾਂ ਦੇ ਬਹੁਤ।
ਤਾਂ ਚੱਲਾਂਗੇ ਫਿਰ ਆਪਾਂ।
ਜਾਣਾ ਕਿੱਥੇ ਆ?
ਪਤਾ ਨਹੀਂ, ਉਹ ਕਹਿੰਦੀ ਬਸ ਕਿਤੇ ਜਾਣਾ ਵਾ। ਚਲੋ ਠੀਕ।
ਵਾਓ ਏਕਮ, ਕਿੱਥੇ ਆ ਗਏ ਆਪਾਂ? ਕਿੰਨਾ ਸੋਹਣਾ ਘਰ ਆ।
ਸਹੀ ਗੱਲ ਹੈ ਏਕਮ।
ਕਿੱਥੇ ਲਿਆਈ ਤੂੰ?
ਜੀ।
ਬਸ ਅੱਗੇ ਅੱਗੇ ਦੇਖੋ, ਬੈਠੋ।
ਚਲੋ ਬੈਠ ਜਾਂਦੇ ਆ।
ਚਲੋ।
ਹਾਂ, ਬਹਿ ਜਾ।
ਤੂੰ ਏਕਮ, ਇਹ ਉਹੀ ਨਹੀਂ ਹੈਗੀ ਜਿਹੜੀ ਉਦਣ ਆਈ ਸੀਗੀ? ਮੈਨੂੰ ਪਤਾ ਸੀ ਤੂੰ ਉਰੇ ਤੱਕ ਹੀ ਰਹਿਣਾ, ਤੂੰ ਲੋਕਾਂ ਦੇ ਘਰੇ ਕੰਮ ਕਰਨ ਜੋਗੀ ਹੋਈ ਆ। ਲੋ ਲੈਵਲ ਦੇ ਲੋਕ।
ਦੋ ਸਾਲ ਹੋ ਗਏ, ਹਲੇ ਤੱਕ ਤੂੰ ਇੱਥੇ ਹੀ ਆ। ਤੇਰਾ ਲੈਵਲ ਹਲੇ ਤੱਕ ਇੱਥੇ ਹੀ ਆ, ਸਾਨੂੰ ਪਤਾ ਸੀ।
ਹੱਸੀ ਜਾਂਦੀ ਇਹਦੀ ਗੱਲਾਂ ਨੂੰ ਕੋਈ ਅਸਰ ਹੀ ਨਹੀਂਗਾ। ਤੇਰੀ ਅਸੀਂ ਇੰਨੀ ਬੇਇੱਜ਼ਤੀ ਕਰਤੀ ਆ ਤਾਂ ਵੀ ਹੱਸ ਰਹੀ ਆ।
ਓਹੋ, ਇੰਨੇ ਲੋ ਲੈਵਲ ਦੇ ਲੋਕ ਮੇਰੇ ਕੋਲ ਆ ਕੇ ਬਹਿ ਗਏ।
ਨਾਲੇ ਆ ਤੇ ਕੱਪੜੇ ਕਿਹਦੇ ਮੰਗਵੇਂ ਪਾਏ ਨੇਗੇ?
ਪਾਏ ਹੋਣਗੇ ਕਿਸੇ ਤੋਂ ਮੰਗ ਕੇ, ਇਹਦੀ ਆਪਦੀ ਤਾਂ ਔਕਾਤ ਹੈ ਨੀ ਗੀ ਇੰਨੇ ਮਹਿੰਗੇ ਕੱਪੜੇ ਖਰੀਦਣ ਦੀ।
ਹਾਂ, ਇਹਦੀ ਤਾਂ ਲੱਗਦੀ ਵੀ ਨਹੀਂ ਗੇ।
ਬਸ ਕਰੋ, ਬੇਇੱਜ਼ਤੀ ਕਰਨ ਦੀ ਵੀ ਕੋਈ ਲਿਮਟ ਹੁੰਦੀ ਆ। ਜਿਸ ਘਰ ਤੁਸੀਂ ਬੈਠੇ ਹੋ ਨਾ, ਉਹ ਘਰ ਉਹਦਾ ਹੀ ਆ।
ਬਸ ਕਰ, ਬਸ ਕਰ ਤੂੰ।
ਇੰਨਾ ਮਜ਼ਾਕ ਨਹੀਂ ਕਰੀਦਾ, ਇੰਨਾ ਝੂਠ ਨਹੀਂ ਬੋਲੀਦਾ
ਹਾਂ।
ਸੱਚ ਬੋਲ ਰਹੀ ਆ ਮੈਂ, ਉਹ ਤੋਂ ਪੁੱਛ ਲਓ ਖੁਦ।
ਏਕਮ। ਕੀ ਇਹ ਘਰ ਤੇਰਾ ਵਾ?
ਹਾਂ, ਇਹ ਘਰ ਮੇਰਾ। ਉਸ ਦਿਨ ਜਿਹੜੀਆਂ ਤੁਸੀਂ ਉਹ ਗੱਲਾਂ ਕਹੀਆਂ ਸੀ ਨਾ, ਉਹ ਗੱਲਾਂ ਮੇਰੇ ਲਈ ਇੱਕ ਮੋਟੀਵੇਸ਼ਨ ਸੀਗੀਆਂ। ਮੈਂ ਪੜ੍ਹ ਕੇ ਇੰਨੀ ਮਿਹਨਤ ਕਰਕੇ ਆਈ ਪੀ ਐਸ ਦਾ ਪੇਪਰ ਕਲੀਅਰ ਕੀਤਾ ਤੇ ਮੈਂ ਤਾਂ ਹੀ ਇੱਥੇ ਬੈਠੀ ਹਾਂ।
ਹੁਣ ਤਾਂ ਮੈਂ ਤੁਹਾਡੇ ਲੈਵਲ ਦੀ ਆ, ਹੁਣ ਤਾਂ ਮੈਂ ਲੋ ਲੈਵਲ ਦੀ ਨਹੀਂ ਹੈਗੀ। ਤੁਸੀਂ ਚਾਹ ਤਾਂ ਪੀ ਸਕਦੇ ਹੋ।
ਚੱਲ ਜੇ ਤੂੰ ਇੰਨਾ ਕਹਿੰਦੀ ਆ ਤਾਂ ਅਸੀਂ ਪੀ ਲੈਨੇ ਆ।
ਹਾਂ। ਅ- ਅਸੀਂ ਸਿੰਮੀ, ਅਸੀਂ ਨਾ ਇੱਕ ਤੈਨੂੰ ਚਾਹ ਪੀਣ ਤੋਂ ਪਹਿਲਾਂ ਇੱਕ ਗੱਲ ਕਹਿਣਾ ਚਾਹੁੰਦੇ ਆ।
ਹਾਂਜੀ, ਬੋਲੋ।
ਅਸੀਂ ਸਾਰੇ ਜਾਣੇ ਸੌਰੀ ਫੀਲ ਕਰਦੇ ਆ ਵੀ ਜਿਹੜੇ ਤੈਨੂੰ ਅਸੀਂ ਇੰਨਾ ਕੁਝ ਬੋਲੇ ਆ।
ਹਾਂ ਸਿੰਮੀ, ਬੰਦੇ ਦੀ ਸੋਚ ਉੱਚੀ ਨੀਵੀਂ ਹੁੰਦੀ ਆ। ਜੇ ਸੋਚ ਉੱਚੀ ਨੀਵੀਂ ਨਾ ਹੋਵੇ, ਬੰਦੇ ਦੀ ਸੋਚ ਸਹੀ ਹੋਵੇ ਤਾਂ ਸਭ ਕੁਝ ਸਹੀ ਹੋ ਜਾਂਦਾ ਵਾ।
ਹਾਂ, ਤੂੰ ਆ ਕੇ ਸਾਡੇ ਕੋਲ ਇੱਥੇ ਬਹਿ ਜਾ।
ਹਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਸਾਡੀ ਵੀਡੀਓ ਬਣਾਉਣ ਦਾ ਮੇਨ ਮੋਟਿਵ ਇਹ ਸੀ ਕਿ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਬੰਦੇ ਦੀ ਸੋਚ ਵੱਡੀ ਛੋਟੀ ਹੁੰਦੀ ਹੈ। ਜੇ ਬੰਦੇ ਦੀ ਸੋਚ ਸਹੀ ਆ ਤੇ ਸਭ ਕੁਝ ਉਹਨਾਂ ਨੂੰ ਸਹੀ ਲੱਗਦਾ ਵਾ। ਬਾਕੀ ਜੇ ਕੋਈ ਬਾਹਲਾ ਅਮੀਰ ਆ, ਠੀਕ ਆ, ਉਹ ਕਿਸੇ ਦੀ ਹੈਲਪ ਕਰ ਸਕਦਾ, ਜਿਹਦੇ ਨਾਲ ਉਹਨੂੰ ਵੀ ਖੁਸ਼ੀ ਮਿਲੂਗੀ ਤੇ ਅੱਗੋਂ ਰੱਬ ਵੀ ਉਹਨੂੰ ਦੇਖ ਕੇ ਉਹਨੂੰ ਤਰੱਕੀ ਬਖਸ਼ੂਗਾ।
ਬਾਕੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਸਾਡੀਆਂ ਕੋਈ ਵੀ ਗਲਤੀਆਂ ਹੋਣਗੀਆਂ ਤਾਂ ਕਮੈਂਟ ਵਿੱਚ ਉਹ ਵੀ ਜ਼ਰੂਰ ਲਿਖਿਓ, ਤਾਂ ਕਿ ਸਾਨੂੰ ਅਗਲੇ ਨਵੀਂ ਵੀਡੀਓ ਬਣਾਉਣ 'ਚ ਪਤਾ ਲੱਗ ਸਕੇ।
ਤੋ ਬਾਕੀ ਸਾਡੀ ਵੀਡੀਓ ਨੂੰ ਤੁਸੀਂ ਸਾਰੇ ਜਾਣੇ ਵੱਧ ਤੋਂ ਵੱਧ
ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ
ਤੇ ਸਾਡੇ ਇਸ ਚੈਨਲ ਨੂੰ
ਸਬਸਕ੍ਰਾਈਬ ਕਰਿਓ।
ਧੰਨਵਾਦ।
ਧੰਨਵਾਦ।